ਹਾਂਜੀ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਆਪਾਂ ਪਿੰਡ ਗਿੱਦੜ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ, ਹਰਮੇਲ ਸਿੰਘ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਵੀਡੀਓ ਦੇ ਵਿੱਚ ਇੱਕ ਆਇਰ ਸ਼ਾਇਰ ਇੱਕ ਆਪਾਂ ਤੁਹਾਨੂੰ ਮਿੱਤਰੋ ਕ੍ਰੋਸ ਗਾਂ ਦਿਖਾ ਰਹੇ ਹਾਂ। ਸੋ ਆਇਰ ਸ਼ਾਇਰ ਜਿਹੜੇ ਪਸ਼ੂ ਆ ਮਿੱਤਰੋ ਬਹੁਤ ਘੱਟ ਨਿਕਲਦੇ ਨੇ। ਤੇ ਜੇ ਆਪਾਂ ਇਹਦੇ ਕੱਦ ਕਾਠ ਦੀ ਗੱਲ ਕਰੀਏ ਮਿੱਤਰੋ, ਕੱਦ ਕਾਠ ਦਰਮਿਆਨਾ, ਵਜਨ ਫੁੱਲ ਹੈ, ਸਿਹਤ ਪੱਖੋਂ ਬਹੁਤ ਚੰਗੀ ਭਲੀ ਵੀ ਹੈ।
ਠੰਡੀ ਸੀਲ ਪੂਰੀ ਹੈ ਜੀ।
ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਾਂਗੇ। ਠੰਡੀ ਸੀਲ ਮਿੱਤਰੋ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ।
ਕਿਵੇਂ ਬੰਦਾ ਹੱਥ ਲਾਈ ਜਾਵੇ, ਐਂ ਕੋਈ ਚੱਕਰ ਨਹੀਂ।
ਤੇ ਚੰਗੀਆਂ ਗਾਵਾਂ ਦੇ ਵਿੱਚੋਂ ਮਿੱਤਰੋ ਆਉਂਦੀ ਆ, ਹਜੇ ਸੂਣ ਦੇ ਵਿੱਚ ਕਾਫੀ ਦਿਨ ਪਏ ਨੇ। ਜਿਹੜੀ ਪੂਰੀ ਡਿਟੇਲ ਤਾਂ ਬਾਈ ਤੋਂ ਲਵਾਂਗੇ ਤੇ ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ, ਫਿਰ ਆਪਾਂ ਗੱਲਬਾਤ ਕਰਦੇ ਹਾਂ। ਸੋ ਥਣ ਲੇਵੇ ਦੀ ਮਿੱਤਰੋ ਸਾਫ਼ ਹੈ ਤੇ ਟਾਇਟ ਹਵਾਨੇ ਦੀ ਹੈ। ਦੁੱਧ ਬਾਈ ਕਹਿੰਦਾ ਵੀ ਚੰਗਾ ਕੱਢਿਆ ਜਿਹੜਾ ਪਿਛਲੇ ਸੂਇਆਂ ਦਾ। ਤੇ ਕਿਹੜਾ ਜਿਹੜਾ ਸੀਮਨ ਲੱਗਿਆ ਵਾ, ਕੀ ਰੇਟ ਆ, ਇਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਸਾਰਾ ਕੁਝ ਕਰਕੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਹਾਂ ਬਾਈ ਬੱਚੇ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹੋਰ ਠੀਕ ਹੈ ਸਿੱਧਾ?
ਹਾਂਜੀ ਵਧੀਆ ਜੀ, ਵਧੀਆ।
ਆਪਣਾ ਪਿੰਡ ਹੈਗਾ ਗਿੱਦੜ ਹਨਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਹੈਗਾ ਬਠਿੰਡਾ ਹਨਾ।
ਗਿੱਦੜ ਜੀ, ਗਿੱਦੜ ਆਪਣਾ। ਨਥਾਣਾ, ਜ਼ਿਲ੍ਹਾ ਬਠਿੰਡਾ। ਹਾਂਜੀ।
ਇਹ ਜਿਹੜਾ ਘਰ ਆਪਣਾ ਕਿੱਥੇ ਜੇ ਪਿੰਡ ਦੇ?
ਇਹ ਆਪਣਾ ਨਿਉਰ ਵਾਲੇ ਅੱਡੇ ਤੋਂ ਥੋੜਾ ਜਿਹਾ ਬਾਹਰ ਬਾਹਰ ਰਹਿ ਗਿਆ ਜੀ।
ਨਿਉਰ ਵਾਲੇ ਅੱਡੇ ਤੋਂ ਖੇਤਾਂ ਵਾਲੀ ਸਾਈਡ ਰਹਿ ਗਿਆ ਹਨਾ।
ਹਾਂ, ਖੇਤਾਂ ਵਾਲੀ ਸਾਈਡ ਰਹਿ ਗਿਆ ਜੀ ਆਪਣਾ ਘਰ।
ਠੀਕ ਹੈ। ਤੇ ਇਹ ਜਿਹੜੀ ਹੁਣ ਆਪਾਂ ਗਾਂ ਦਿਖਾਈ ਆ, ਸੂਆ ਕਿਹੜਾ ਸੂੰਦੀ ਆ ਇਹ?
ਇਹ ਚੌਥਾ ਸੂਆ ਸੂ ਰਹੀ ਹੈ ਜੀ।
ਠੀਕ ਹੈ,
ਤੇ ਤੀਜਾ ਸੂਆ ਇਹਨੇ 22 ਲੀਟਰ ਆਪਣੇ ਕੋਲੇ 20-22 ਲੀਟਰ ਦੁੱਧ ਦਿੱਤਾ, ਵਧੀਆ ਜੀ, ਖੁੱਲਾ।
ਓਕੇ। ਕਿੰਨੇ ਕੁ ਦਿਨ ਰਹਿੰਦੇ ਆ?
ਜਿੰਨੀ ਬੰਦਾ ਸੇਵਾ। ਹਜੇ ਇਹ ਚ ਪਏ ਆ ਜੀ 10-15 ਦਿਨ।
10-15 ਦਿਨ।
ਹਾਂਜੀ।
ਠੀਕ ਹੈ, ਕੱਚੀ ਆ ਕਾਫੀ।
ਕੱਚੀ ਹੈ ਜੀ, ਕੱਚੀ ਹੈ।
ਟੀਕੇ ਦਾ ਪਤਾ ਕਿਹੜਾ ਲੱਗਿਆ ਵਾ?
ਟੀਕਾ ਜੀ ਇਹਦੇ ਟੀਕਾ ਨਹੀਂ ਆਪਾਂ ਕਹਿ ਸਕਦੇ, ਟੀਕਾ ਵੀ ਵਧੀਆ ਲਵਾਇਆ ਸੀਗਾ ਉਹ, ਟੀਕਾ ਨਹੀਂ ਕਹਿ ਸਕਦੇ ਪੱਕਾ।
ਠੀਕ ਹੈ। ਮੁੱਲ ਫਿਰ ਕੀ ਕਰਤਾ?
ਮੁੱਲ ਜੀ ਇਹਦਾ 82,000 ਕਰਿਆ ਜੀ।
82,000 ਮੁੱਲ ਆ ਮਿੱਤਰੋ।
ਠੰਡੀ ਸੀਲ ਪੂਰੀ ਹੈ ਜੀ, ਕਿਵੇਂ ਮਰਜ਼ੀ।
ਤੇ ਠੰਡੀ ਸੀਲ ਫੁੱਲ ਹੈ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਆਰਾਮਦਾਰੀ ਦੇ ਨਾਲ ਖੜੀ ਹੈ।
ਮੁੱਠੀ ਵਾਲਾ ਥਣ ਲੱਗਿਆ ਜੀ, ਕਿਵੇਂ ਬੰਦਾ ਮਰਜ਼ੀ ਚੋਈ ਜਾਵੇ, ਐ ਨਹੀਂ ਹੈਗਾ ਜੀ ਲੋ ਜੀ, ਕਿਵੇਂ ਮਰਜ਼ੀ ਖਿੱਚੀ ਜਾਓ, ਠੰਡੀ ਸੀਲ ਪੂਰੀ ਜ਼ਿਆਦੇ ਹੈ ਜੀ।
ਠੀਕ ਹੈ, ਓਕੇ। ਹਜੇ ਕੱਚੀ ਆ ਕਾਫੀ ਦਿਨਾਂ ਦੀ।
ਹਾਂਜੀ, ਕੱਚੀ ਹੈ ਜੀ।
ਠੀਕ ਹੈ। ਤੇ ਫੋਨ ਨੰਬਰ ਬੋਲ ਦਿਓ ਜੀ ਆਪਣਾ।
ਆਪਣਾ ਫੋਨ ਨੰਬਰ 62842
62842 67012।
67012। ਹਾਂਜੀ।
ਪਿੰਡ ਹੈ ਗਿੱਦੜ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ ਹਨਾ।
ਗਿੱਦੜ, ਤਹਿਸੀਲ ਨਥਾਣਾ, ਜ਼ਿਲ੍ਹਾ ਬਠਿੰਡਾ।
ਸੋ ਜੇਕਰ ਕਿਸੇ ਵੀ ਵੀਰ ਭਰਾ ਨੂੰ ਮਿੱਤਰੋ ਚੌਥੇ ਸੂਏ ਬਾਈ ਦੇ ਦੱਸਣ ਦੇ ਮੁਤਾਬਕ ਸੂਣ ਵਾਲੀ ਗਾਂ ਦੀ ਲੋੜ ਹੋਵੇ ਤਾਂ ਜ਼ਰੂਰ ਮਿੱਤਰੋ ਸੰਪਰਕ ਕਰੋ। ਮੁੱਲ 82,000 ਹਨਾ, ਮਾਣ ਤਾਣ ਹੋ ਜੂ।
82 ਹੈ। ਮਾਨਤਾਨ ਹੋ ਜੂਗਾ ਮੌਕੇ।
ਓਕੇ। ਸੋ ਕਾਫੀ ਅਜੇ ਕੱਚੀ ਹੈ, ਰੰਗ ਮਿੱਤਰੋ ਬਹੁਤ ਸੋਹਣਾ, ਸਿਹਤ ਪੱਖੋਂ ਬਹੁਤ ਚੰਗੀ ਆ, ਠੰਡੀ ਸੀਲ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ। ਤੇ ਜੇਕਰ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੈ ਤਾਂ ਮਿੱਤਰੋ ਆਪਣਾ ਨੰਬਰ ਹੈ 98724 82124। ਸੋ ਲਗਾਤਾਰ ਆਪਣੀਆਂ ਮਿੱਤਰੋ ਵੀਡੀਓ ਆ ਰਹੀਆਂ ਨੇ। ਸੋ ਜਿਹੋ ਜਿਹਾ ਤੁਹਾਨੂੰ ਪਸ਼ੂ ਦੀ ਲੋੜ ਆ ਤਾਂ ਸਾਡੀ ਵੀਡੀਓ ਦੇਖ ਕੇ ਮਿੱਤਰੋ ਤੁਸੀਂ ਖਰੀਦ ਸਕਦੇ ਹੋ। ਤੋਰ ਦੇਖ ਸਕਦੇ ਹੋ, ਬਹੁਤ ਵਧੀਆ, ਸਿਹਤ ਫੇਰ ਆਪਾਂ ਕਹਿਣਾ ਵੀ ਬਹੁਤ ਚੰਗੀ ਹੈ ਤੇ ਕੱਦ ਮਿੱਤਰੋ ਦਰਮਿਆਨੇ ਦੀ ਹੈ। ਸੋ ਵਜਨ ਵਾਲੀ ਚੰਗੀ ਹੈ ਤੇ ਦੁੱਧ ਵੀ ਬਾਈ ਕਹਿੰਦਾ ਵੀ ਪਿਛਲੇ ਸੂਏ ਦਾ ਜਿਹੜਾ ਚੰਗਾ ਕੱਢਿਆ। ਸੋ ਸਾਰੇ ਵੀਰਾਂ ਦਾ ਧੰਨਵਾਦ।